ਯੁੱਗ ਦੇ ਵਿੱਚ ਅਸੀਂ ਤੁਰੇ ਫਿਰਦੇ ਹਾਂ ਅੱਜ, ਇਹ ਬੱਚਿਆਂ ਲਈ ਬੜਾ ਹਾਰਮਫੁੱਲ ਆ। ਜਿਹੜੀਆਂ ਕੁੜੀਆਂ ਨੂੰ ਅਸੀਂ ਗਲੀ ਦੀ ਨੁੱਕਰ 'ਤੇ ਦੁੱਧ ਲੈਣ ਨਹੀਂ ਭੇਜਦੇ ਜਾਂ ਰਾਸ਼ਨ ਲੈਣ ਨਹੀਂ ਨਾ ਭੇਜਦੇ, ਤੂੰ ਬਹਿ ਕੋਈ ਨਹੀਂ ਸ਼ਾਮੀ ਤੇਰਾ ਭਰਾ ਲੈ ਕੇ ਆਊਗਾ, ਤੂੰ ਨਹੀਂ ਜਾਣਾ ਬਾਹਰ। ਜਦੋਂ ਕੁੜੀ ਬਾਰ੍ਹਵੀਂ ਕਰ ਲੈਂਦੀ ਆ ਨਾ, ਤੇ ਅਸੀਂ ਉਹਨਾਂ ਨੂੰ ਕਹਿੰਦੇ ਵੀ ਕਿਹੋ ਜਿਹੇ ਅਣਜਾਣ ਮੁਲਕ ਨੂੰ ਚੜ੍ਹ ਜਾ ਜਿੱਥੇ ਇਹਦਾ ਵਿਆਹ ਕਰਾ ਕੇ ਆਏ, ਕਈ ਵਾਰੀ ਜੋ ਅੰਡਰਸਟੈਂਡਿੰਗ ਨਹੀਂ ਹੁੰਦੀ ਆਪਸ ਵਿੱਚ, ਤੇ ਸਾਡੀ ਨਹੀਂ ਹੋਈ ਆਪਸ ਦੇ ਵਿੱਚ, ਸਾਡੇ ਘਰ 'ਚ ਰੌਲੇ ਸ਼ੁਰੂ ਹੋ ਗਏ ਸਾਡੇ। ਚੱਲਦੇ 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 ਸਾਡਾ ਕਹਿੰਦਾ ਵੀ ਸਾਡਾ ਕੇਸ ਕੋਰਟ 'ਚ ਪਹੁੰਚ ਗਿਆ ਡਾਈਵੋਰਸ ਦਾ। ਬਾਹਰ ਨਾ ਕਾਫੀ ਦੂਰ ਸ਼ੀਸ਼ਾ ਸੀਗਾ ਰੈਸਟੋਰੈਂਟ ਦੇ, ਉੱਥੇ ਇੱਕ ਕੁੜੀ ਖੜ੍ਹੀ ਪ੍ਰੈਮ ਲੈ ਕੇ, ਵਿੱਚ ਇੱਕ ਬੱਚਾ ਛੋਟਾ ਜਿਹਾ। ਜਦੋਂ ਮੈਂ ਉਸ ਕੁੜੀ ਦੇ ਲਾਗੇ ਗਿਆ ਨਾ, ਤੇ ਲਾਗਿਓਂ ਮੈਨੂੰ ਵੇਖਿਆ ਉਹਨੇ, ਉਹ ਡਰ ਗਈ। ਕੀ ਹੋਇਆ? ਤੂੰ ਮੇਰੇ ਮੂੰਹ ਵੱਲ ਵੇਖੀ ਜਾਵੇ ਤੇ ਅੱਖਾਂ 'ਚ ਉਹਦੇ ਅੱਥਰੂ, ਕਹਿੰਦੀ ਵੀ ਅੰਕਲ ਜੀ ਮੇਰੇ ਪਾਪਾ ਨਹੀਂ ਹੈਗੇ। ਜਾਣਾ ਤੇ ਕਿਸੇ ਨੂੰ ਸੁਣਦੀ ਹੁੰਦੀ ਸੀ, ਮੈਂ ਸੁਣਦਾ ਕੋਈ ਬਾਬੇ ਬੂਬੇ ਤੇ ਕਥਾ ਕੁਥਾ ਸੁਣਦੀ ਹੈ। ਮੈਂ ਬੇਟੇ ਨੂੰ ਲੈਣ ਜਾਣਾ, ਲੈ ਕੇ ਆਪਣੇ ਕੋਲ ਆ ਜਾਣਾ। ਮੈਂ ਦੋ ਕੁ ਵਾਰ ਗਿਆ ਤੇ ਸੁਣਦੀ ਸੀ, ਤੇ ਮੈਂ ਇਹਦੀ I D ਦੇ ਉੱਪਰ ਨਾਮ ਪੜ੍ਹਿਆ ਤੁਹਾਡਾ, ਮੈਂ ਵੀ ਆ ਕੇ ਸਰਚ ਕੀਤਾ, ਮੈਂ ਵੀ ਗੱਲਾਂ ਸੁਣੀਆਂ। ਕਹਿੰਦੇ ਭਾਜੀ ਅਸੀਂ ਦਸਵੇਂ ਗਿਆਰ੍ਹਵੇਂ ਦਿਨ ਜਾ ਕੇ ਕੇਸ ਵਿਡਰਾਅ ਕਰਾ ਲਿਆ, ਅਸੀਂ ਕੇਸ ਵਿਡਰਾਅ ਕਰਾ ਲਿਆ ਕਿ ਡਿਵੋਰਸ ਨਹੀਂ ਚਾਹੀਦਾ। ਕਹਿੰਦਾ ਜੀ ਤੁਹਾਡੇ ਕਰਕੇ ਸਾਡਾ ਡਿਵੋਰਸ ਬਚ ਗਿਆ।
ਭਾਜੀ, ਇਹ ਕਹਿੰਦੇ ਹੁੰਦੇ ਨੇ ਵੀ ਅ, ਆਪਣੇ ਤੋਂ ਜਦੋਂ ਵੱਡੇ ਉਮਰ ਦੇ ਬੰਦੇ ਨਾਲ ਤੁਸੀਂ ਰਹਿੰਦੇ ਹੋ ਤਾਂ ਸਿੱਖਣ ਨੂੰ ਬਹੁਤ ਕੁਝ ਮਿਲਦਾ, ਤੇ ਕਹਿ ਦਿੰਦੇ ਨੇ ਵੀ ਮੈਚਿਓਰਿਟੀ ਛੇਤੀ ਆਉਣੀ ਜ਼ਰੂਰੀ ਆ ਬੱਚੇ ਦੇ ਵਿੱਚ। ਤੁਹਾਨੂੰ ਕੀ ਲੱਗਦਾ ਵੀ ਜਿਹੜੀ ਮੈਚਿਓਰਿਟੀ ਆਪਾਂ ਵੀਹ ਸਾਲ ਦੀ ਏਜ ਦੇ ਵਿੱਚ ਤੀਹ ਸਾਲ ਵਾਲੀ ਚੱਕੀ ਫਿਰਦੇ ਹਾਂ, ਉਹ ਕਿਤੇ ਨਾ ਕਿਤੇ ਬੰਦੇ ਦੇ ਵਾਸਤੇ ਸਹੀ ਰਹਿੰਦੀ ਆ, ਜਾਂ ਫਿਰ ਵੀ ਆਪਾਂ ਉਹ ਵੀਹ ਸਾਲ ਦੀ ਉਮਰ ਭੁੱਲ ਜਾਂਦੇ ਹਾਂ, ਉਹ ਤੀਹ ਸਾਲ ਵਾਂਗੂ ਬਿਹੇਵ ਕਰਨ ਲੱਗ ਜਾਂਦੇ ਆ?
ਮੈਨੂੰ ਲੱਗਦਾ ਇਹ ਜਿਹੜੇ ਯੁੱਗ ਦੇ ਵਿੱਚ ਅਸੀਂ ਤੁਰੇ ਫਿਰਦੇ ਹਾਂ ਅੱਜ, ਇਹ ਬੱਚਿਆਂ ਲਈ ਬੜਾ ਹਾਰਮਫੁੱਲ ਆ। ਜਿਹੜੀ ਜਿਹੜਾ ਸਵਾਲ ਤੁਸੀਂ ਪੁੱਛਿਆ ਆ, ਉਹਦੇ ਹਿਸਾਬ ਨਾਲ ਜਿਹੜਾ ਬਚਪਨ ਆ ਨਾ, ਉਹ ਸਭ ਤੋਂ ਖੂਬਸੂਰਤ ਜ਼ਿੰਦਗੀ ਦਾ ਦੌਰ ਆ। ਉਹਨੂੰ ਕੋਈ ਲੈਣਾ ਦੇਣਾ ਨਹੀਂ ਆ ਵੀ ਸ਼ਾਮ ਨੂੰ ਰੋਟੀ ਮਿਲਣੀ ਕਿ ਨਹੀਂ ਮਿਲਣੀ। ਉਹਨੂੰ ਸਿਰਫ ਇੰਨਾ ਪਤਾ ਮੈਂ ਇੰਨੇ ਵਜੇ ਉੱਠਣਾ ਆ ਅਤੇ ਮਾਂ ਨੇ ਦੁੱਧ ਦੀ ਬੋਤਲ ਲਿਆ ਕੇ ਮੇਰੇ ਮੂੰਹ ਨੂੰ ਲਾ ਦੇਣੀ ਆ ਅਤੇ ਮੈਂ ਮਨ੍ਹਾ ਕਰਨਾ ਮੇਰਾ ਪੀਣ ਨੂੰ ਜੀਅ ਨਹੀਂ ਕਰ ਰਿਹਾ, ਹੈ ਨਾ। ਰੋਟੀ ਜ਼ਬਰਦਸਤੀ ਉਹਨੇ ਖਵਾਉਣੀ, ਮੈਂ ਕਹਿਣਾ ਮੈਂ ਨਹੀਂ ਖਾਣੀ। ਹਾਂ, ਹਰ ਕੰਮ ਉਹਨੇ ਜੋ ਕਰਾਉਣ ਨੂੰ ਫਿਰਨਾ ਮਾਂ ਨੇ, ਦਵਾਈ ਖਾ, ਆਹ ਖਾ, ਉਹ ਖਾ, ਉਹਨੇ ਕਹਿਣਾ ਅਤੇ ਬੱਚੇ ਨੇ ਕਹਿਣਾ ਮੈਂ ਨਹੀਂ ਕਰਨਾ। ਇਹਦੇ ਵਰਗੀ ਬੇਬਾਕ ਜ਼ਿੰਦਗੀ ਹੋ ਸਕਦੀ ਕੋਈ, ਜਿਹਨੂੰ ਇਹ ਨਹੀਂ ਪਤਾ ਵੀ ਅੱਜ ਮੈਂ ਕੜਛੀ ਫੜੀ ਹੈ ਅਤੇ ਮੈਂ ਟੀ ਵੀ 'ਤੇ ਨਹੀਂ ਮਾਰਨੀ। ਤੁਸੀਂ ਮੇਰੀ ਗੱਲ ਸਮਝੇ? ਇਹ ਬਚਪਨ ਤੋਂ ਜਿਹੜੀ ਕਹਿੰਦੇ ਵੀਹ ਸਾਲ ਦੀ ਉਮਰ ਆ ਸਾਡੀ। ਮੈਨੂੰ ਨਹੀਂ ਪਤਾ ਇਹ ਫਿਲਮ ਦੀ ਇੰਟਰਵਿਊ ਦੇ ਵਿੱਚ ਇਹ ਗੱਲ ਕਰਨੀ ਚਾਹੀਦੀ ਕਿ ਨਹੀਂ ਨਹੀਂ ਚਾਹੀਦੀ, ਪਰ ਮੈਂ ਇੱਕ ਬੜਾ ਦੁਖਾਂਤ ਵੇਖਿਆ ਪੰਜਾਬੀਅਤ ਦਾ ਕਿ ਜਿਹੜੀਆਂ ਕੁੜੀਆਂ ਨੂੰ ਅਸੀਂ ਗਲੀ ਦੀ ਨੁੱਕਰ 'ਤੇ ਦੁੱਧ ਲੈਣ ਨਹੀਂ ਭੇਜਦੇ ਜਾਂ ਰਾਸ਼ਨ ਲੈਣ ਨਹੀਂ ਨਾ ਭੇਜਦੇ, ਤੂੰ ਬਹਿ ਕੋਈ ਨਹੀਂ, ਸ਼ਾਮੀ ਤੇਰਾ ਭਰਾ ਲੈ ਕੇ ਆਊਗਾ, ਤੂੰ ਨਹੀਂ ਜਾਣਾ ਬਾਹਰ। ਅਸੀਂ ਟਿਊਸ਼ਨ ਪੜ੍ਹਨ ਨਹੀਂ ਭੇਜਦੇ ਉਹਨਾਂ ਨੂੰ ਵੀ ਅੱਜ ਹੈ ਨਹੀਂ ਘਰ ਕੋਈ, ਵੀ ਤੂੰ ਪਰਲੇ ਪਿੰਡ ਟਿਊਸ਼ਨ ਪੜ੍ਹਨ ਜਾਣਾ, ਅੱਜ ਰਹਿਣ ਦੇ, ਛੱਡਣ ਵਾਲਾ ਹੈ ਨਹੀਂ ਕੋਈ। ਜਦੋਂ ਕੁੜੀ ਬਾਰ੍ਹਵੀਂ ਕਰ ਲੈਂਦੀ ਆ ਨਾ, ਤੇ ਅਸੀਂ ਉਹਨਾਂ ਨੂੰ ਕਹਿੰਦੇ ਵੀ ਇੱਕ ਇਹੋ ਜਿਹੇ ਅਣਜਾਣ ਮੁਲਕ ਨੂੰ ਚੜ੍ਹ ਜਾ ਜਿੱਥੇ ਕੋਈ ਪੁੱਛਣ ਵਾਲਾ ਹੀ ਹੈ ਨਹੀਂ ਤੁਹਾਨੂੰ, ਹੈ ਨਾ। ਉੱਥੇ ਜਾ ਕੇ ਉਹਦੇ ਸਿਰ 'ਤੇ ਕਿਹੜੀਆਂ ਜ਼ਿੰਮੇਵਾਰੀਆਂ ਪੈਂਦੀਆਂ ਨੇ। ਗੱਲ ਤੁਹਾਡੇ ਵਾਲੀ 'ਤੇ ਆਉਣ ਲੱਗਾ ਮੈਂ, ਉਹਦਾ ਬਚਪਨ ਰੁਲ ਜਾਂਦਾ, ਤਜਰਬਾ ਬੜਾ ਮਿਲ ਜਾਂਦਾ ਜ਼ਿੰਦਗੀ ਦੇ ਵਿੱਚ, ਪਰ ਉਹ ਕਦੀ ਪਰਸਨਲੀ ਕਿਸੇ ਨਾਲ ਬਹਿ ਕੇ ਵੇਖਿਓ ਉੱਥੇ ਉਹਨਾਂ ਮੁਲਕਾਂ ਮੈਂ ਜਾਂਦਾ ਰਹਿੰਦਾ, ਮੇਰੇ ਕੋਲ ਲੋਕ ਆਪਣੇ ਦਿਲ ਦੇ ਦਰਦ ਫੋਲਣ ਆਉਂਦੇ ਰਹਿੰਦੇ, ਸਿਰਫ ਇਸ ਕਰਕੇ ਵੀ ਭਾਜੀ ਤੁਹਾਡੇ ਨਾਲ ਬਹਿ ਕੇ ਨਾ ਕੁਝ ਗੱਲਾਂ ਕਰਨੀਆਂ। ਮੈਂ ਤੁਹਾਨੂੰ ਇੱਕ ਵਾਕਿਆ ਸੁਣਾਉਂਦਾ। ਮੈਂ ਛੱਲਾ ਮੁੜ ਕੇ ਨਹੀਂ ਆਇਆ ਫਿਲਮ ਚੱਲਦੀ ਸੀ ਅਤੇ ਮਨਪ੍ਰੀਤ ਦਾ ਮੁੰਡਾ ਜਿਹੜਾ ਸਾਡੀ ਸਟਿਲ ਫੋਟੋਗ੍ਰਾਫਸ ਖਿੱਚਦਾ ਹੈ ਨਾ, ਉਹ ਆਇਆ ਅਤੇ ਮੇਰੀ ਵੀਡੀਓ ਬਣਾ ਕੇ ਇੱਕ ਉਹਨੇ, ਮੈਂ ਨਹੀਂ ਸੀ ਰੀਲਾਂ ਰੂਲਾਂ ਪਾਉਂਦਾ ਕੁਛ ਵੀ, ਉਹਨੇ ਇੱਕ ਬਣਾ ਕੇ ਅਤੇ ਪੋਸਟ ਪਾਤੀ ਅਤੇ ਅਗਲੇ ਦਿਨ ਆਇਆ, ਕਹਿੰਦਾ ਦਿਖਾਇਓ ਜੀ। ਮੈਂ ਦੇਖਿਆ, ਕਹਿੰਦਾ ਭਾਜੀ ਢਾਈ ਲੱਖ ਲੋਕਾਂ ਨੇ ਵੇਖ ਲਈ। ਮੈਂ ਦਿਖਾ ਓਏ, ਮੈਂ ਦੇਖਿਆ ਅਤੇ ਮੈਂ ਕਿਹਾ ਇਹ 'ਤੇ ਕੇ ਲਿਖਿਆ ਅੱਗੇ, ਕੇ ਦਾ ਕੀ ਮਤਲਬ ਹੁੰਦਾ? ਕਹਿੰਦਾ ਕੇ ਦਾ ਮਤਲਬ ਹੁੰਦਾ ਹਜ਼ਾਰ, ਵੀ ਟੂ ਪੁਆਇੰਟ ਫਾਈਵ ਕੇ ਹੋ ਗਿਆ। ਮੈਂ ਕਿਹਾ ਅੱਛਾ, ਇੱਕ ਹੋਰ ਬਣਾ। ਮੈਂ ਕਿਹਾ ਚੱਲ, ਉਹਨੇ ਹੋਰ ਬਣਾਈ। ਉਹ ਛੱਲਾ ਮੁੱਕੀ, ਛੱਲਾ ਮੁੜ ਕੇ ਨਹੀਂ ਆਇਆ ਮੁੱਕੀ, ਅਤੇ ਉਦੋਂ ਤੱਕ ਅਸੀਂ ਮੇਰੇ ਖਿਆਲ ਪੈਂਤੀ ਚਾਲੀ ਪੰਜਾਹ ਰੀਲਾਂ ਬਣਾ ਲਈਆਂ ਸੀ। ਅਤੇ ਮੈਂ ਉਹਨੂੰ ਮਨਪ੍ਰੀਤ ਤੋਂ ਜਾਣਦੇ ਮਨਪ੍ਰੀਤ ਨੂੰ, ਮੈਂ ਕਿਹਾ ਮਨਪ੍ਰੀਤ ਤੂੰ ਕਿਹੜੇ ਚੱਕਰਾਂ 'ਚ ਪਾਇਆ ਮੈਨੂੰ ਓਏ, ਵੀ ਹੁਣ ਨਹੀਂ ਬਣਾਉਣੀ, ਲੋਕੀ ਕੀ ਕਹਿਣਗੇ ਵੀ ਕਮਲੇ ਹੋਏ ਇਹ ਰੋਜ਼ ਹੀ ਲੱਗੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਅਸੀਂ ਨਾ ਬੰਦ ਕਰਤੀਆਂ ਬਣਾਉਣੀਆਂ। ਅਤੇ ਜਦੋਂ ਛੱਲਾ ਮੁੜ ਕੇ ਨਹੀਂ ਰਿਲੀਜ਼ ਹੋਣੀ ਤਾਂ ਮੈਂ ਆਸਟ੍ਰੇਲੀਆ ਜਾਣਾ ਸੀਗਾ, ਨਿਊਜ਼ੀਲੈਂਡ ਆਸਟ੍ਰੇਲੀਆ ਜਾਣਾ ਸੀ, ਅਤੇ ਮੈਂ ਚੱਲ ਗਿਆ ਉੱਥੇ। ਹੁਣ ਮੇਰਾ ਭਰਾ ਉੱਥੇ ਵੱਡਾ, ਹੁਣ ਵੱਡਾ ਭਰਾ ਵੱਡਾ, ਉਹਦੇ ਵਾਸਤੇ ਜਿਹੜੇ ਵੱਡੇ ਹੁੰਦੇ ਨਾ ਘਰ ਦੇ, ਉਹਨਾਂ ਵਾਸਤੇ ਤੁਸੀਂ ਹਮੇਸ਼ਾ ਨਿਆਣੇ ਹੀ ਰਹਿੰਦੇ ਹੋ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਜਿੱਦਾਂ ਹੁਣ ਮੈਂ ਕੱਲ੍ਹ ਰਾਤੀ ਆਇਆ, ਕੱਲ੍ਹ ਰਾਤੀ ਆਇਆ ਅਤੇ ਮੈਂ ਕਿਹਾ ਵੀ ਮਾਤਾ ਨੂੰ ਦਿੱਲੀ ਉਤਰ ਕੇ, ਮੈਂ ਖਾਣਾ ਕੁਛ ਨਹੀਂ, ਮੈਂ ਚੰਡੀਗੜ੍ਹ ਲੈਂਡ ਹੋਣਾ ਸਾਢੇ ਕੁ ਨੌ ਦਸ ਵਜੇ, ਮੇਰੀ ਇੱਕ ਮੀਟਿੰਗ ਆ, ਮੈਂ ਖਾਣਾ ਖਾ ਕੇ ਆਊਂਗਾ। ਉਹਨੇ ਜਾਂਦਿਆਂ ਨੂੰ ਪੰਜ ਸੱਤ ਚੀਜ਼ਾਂ ਫੇਰ ਬਣਾ ਕੇ ਰੱਖੀਆਂ ਹੋਈਆਂ ਘਰ, ਰਾਤੀ ਗਿਆਰਾਂ ਵਜੇ ਮੈਂ ਪਹੁੰਚਿਆ। ਜਿਹੜੇ ਵੱਡੇ ਹੁੰਦੇ ਤੁਹਾਨੂੰ ਤੁਹਾਨੂੰ ਉਹਨਾਂ ਦੀ ਗੱਲ ਤੁਸੀਂ ਟਾਲ ਵੀ ਨਹੀਂ ਸਕਦੇ ਅਤੇ ਕਈ ਵਾਰੀ ਮੰਨਣ ਵਾਲੀ ਕੰਡੀਸ਼ਨ 'ਚ ਨਹੀਂ ਹੁੰਦੇ ਤੁਸੀਂ। ਅਤੇ ਮੈਂ ਹੁਣ ਉੱਥੇ ਸਾਡੇ ਵਾਲੇ ਤਾਂ ਜਾਗਦੀ ਰਾਤ ਨੂੰ ਆ, ਅਤੇ ਮੇਰੇ ਭਰਾ ਨੇ, ਮੈਂ ਕਹਿਣਾ ਮੈਂ ਉੱਥੇ ਚੱਲਿਆ, ਉਹਨੇ ਮੈਨੂੰ ਕਹਿਣਾ ਵੀ ਨਹੀਂ ਇਹ ਤੇਰਾ ਪੰਜਾਬ ਨਹੀਂ ਉੱਥੇ, ਇੱਥੇ ਸਾਢੇ ਅੱਠ ਲੋਕੀ ਸੌਂ ਜਾਂਦੇ ਆ, ਤੂੰ ਕਿਸੇ ਨੂੰ ਡਿਸਟਰਬ ਕਰਦਾ ਜਾ ਕੇ। ਉਹ ਮੈਂ ਕਿਹਾ ਯਾਰ ਡਿਸਟਰਬ ਨਹੀਂ, ਉਹ ਆਪ ਕਹਿੰਦੇ ਵੀ ਸ਼ਾਮ ਨੂੰ ਮਿਲਣਾ ਸੀ, ਸ਼ਾਮੀ ਕੰਮਾਂ ਤੋਂ ਵਿਹਲੇ ਹੁੰਦੇ। ਤਾਂ ਉਹਨੇ ਨਾ ਮੈਨੂੰ ਬੰਦਸ਼ ਜਿਹੀ ਬਣਾ ਕੇ, ਮੈਨੂੰ ਵੀ ਹੁਣ ਮੈਂ ਭਰਜਾਈ ਦੇ ਮੂੰਹ ਵੱਲ ਵੇਖਿਆ ਕਰਾਂ ਆਪਣੀ, ਉਹ ਮੇਰੇ ਵੱਲ ਵੇਖਿਆ ਕਰੇ ਵੀ ਇੱਦਾਂ ਹੀ ਹੈ ਇੱਥੇ ਬਹੁਤ ਸੌਂ ਜਾ, ਨੀਂਦ ਕਿੱਥੇ ਆਇਆ ਕਰੇ। ਉਹ ਇੱਕ ਮੁੰਡਾ ਸੀ ਤੇ ਮੈਨੂੰ ਕਹਿੰਦਾ ਜਰਨੈਲ ਮੈਂ ਮਿਲਣਾ ਤੈਨੂੰ, ਤੇ ਮੈਂ ਕਿਹਾ ਚੱਲ ਕਰੇਗੀਬੰਦ ਸੈਂਟਰਲ ਹੀ ਆ ਜਾ, ਉੱਥੇ ਮਿਲ ਲੈਂਦੇ ਆ ਜਾ।
ਭਰਾ ਵੀ ਮੇਰਾ ਮੇਰੇ ਨਾਲ ਗਿਆ ਉੱਥੇ, ਤੇ ਅਸੀਂ ਬੈਠੇ ਤੇ ਹੁਣ ਆਰਡਰ ਕਰਤਾ। ਬਾਹਰ ਨਾ ਕਾਫੀ ਦੂਰ ਸ਼ੀਸ਼ਾ ਸੀਗਾ ਰੈਸਟੋਰੈਂਟ ਦੇ, ਉੱਥੇ ਇੱਕ ਕੁੜੀ ਖੜੀ ਪ੍ਰੈਮ ਲੈ ਕੇ, ਵਿੱਚ ਇੱਕ ਬੱਚਾ ਛੋਟਾ ਜਿਹਾ, ਤੇ ਉਹ ਵੇਖੀ ਜਾਵੇ। ਹੁਣ ਤੁਹਾਡੇ ਵੱਲ ਕੋਈ ਦੇਖਦਾ ਹੋਵੇ ਨਾ ਤੇ ਤੁਹਾਨੂੰ ਹੁੰਦਾ ਵੀ ਵਾਰ-ਵਾਰ ਮੇਰੇ ਵੱਲ ਵੇਖੀ ਜਾ ਰਿਹਾ ਨਾ ਕੋਈ ਬੰਦਾ, ਹੁੰਦਾ ਹੀ ਆ ਵੀ ਵੇਖੀ ਜਾ ਰਿਹਾ। ਮੈਂ ਨਾ ਨਾਲ ਦਿਆਂ ਨੂੰ ਕਿਹਾ, ਮੈਂ ਕਿਹਾ ਕੁੜੀ ਵੇਖੀ ਜਾਂਦੀ ਆ ਤੇ ਉਹਨੇ ਫੋਟੋ ਖਿਚਾਉਣੀ ਹੋਣੀ ਆ। ਪੁੱਛਿਆ, ਠੰਡ ਬੜੀ ਆ ਹੁਣ ਅਗਸਤ 'ਚ, ਠੰਡ ਬਹੁਤ ਹੁੰਦੀ ਹੈ, ਜੂਨ ਜੁਲਾਈ ਇੱਥੇ, ਉੱਥੇ ਦਸੰਬਰ ਆ ਮਹੀਨਾ ਸਮਝ ਲਓ, ਇੰਨੀ ਉਲਟਾ ਉੱਥੋਂ ਇੱਥੋਂ ਨਾਲੋਂ, ਇੰਡੀਆ ਨਾਲੋਂ।
ਅੱਛਾ ਜੀ। ਹਾਂਜੀ।
ਤੇ ਉਹ ਉਹ ਗਿਆ ਤੇ ਜਾ ਕੇ ਉਹਨੇ ਗੱਲ ਕੀਤੀ, ਉਹ ਕਹਿੰਦੀ ਖਿਚਾਉਣੀ ਆ ਫੋਟੋ, ਮੇਰੇ ਹਸਬੈਂਡ ਇੱਥੇ ਹੀ ਜੌਬ ਕਰਦੇ ਪਲਾਜ਼ਾ ਦੇ ਵਿੱਚ ਹੀ, ਤੇ ਮੈਂ ਉਹਨਾਂ ਦੇ ਨਾਲ ਖਿਚਾਉਣੀ। ਅਸੀਂ ਖਾਣਾ ਖੁਣਾ ਖਾਧਾ, ਅਸੀਂ ਗਏ, ਉਹਦਾ ਹਸਬੈਂਡ ਵੀ ਆ ਗਿਆ ਸੀ। ਜਾਂ ਗਏ ਤੇ ਜਦੋਂ ਮੈਂ ਉਸ ਕੁੜੀ ਦੇ ਲਾਗੇ ਗਿਆ ਨਾ, ਤੇ ਲਾਗਿਓਂ ਮੈਨੂੰ ਵੇਖਿਆ ਉਹਨੇ, ਉਹ ਡਰ ਗਈ। ਉਹ ਡਰ ਕੇ ਨਾ ਦੋ ਚਾਰ ਕਦਮ ਪਿੱਛੇ ਹੋ ਗਈ ਮੇਰੇ ਤੋਂ ਪ੍ਰੈਮ ਛੱਡ ਕੇ। ਤੇ ਉਹਦਾ ਹਸਬੈਂਡ ਖੜਾ ਸੀ, ਮੈਂ ਉਹਨਾਂ ਹੱਥ ਹੁੱਥ ਮਿਲਾਇਆ। ਮੈਨੂੰ ਕਹਿੰਦੇ ਭਾਜੀ ਸ਼ਾਇਦ ਤੁਹਾਨੂੰ ਲਾਗਿਓਂ ਵੇਖ ਕੇ ਡਰ ਗਈ ਹੈ, ਉਹਦਾ ਘਰ ਵਾਲਾ ਕਹਿੰਦਾ। ਮੈਂ ਕਿਹਾ ਹਾਂ। ਮੈਂ ਗਿਆ, ਮੈਂ ਉਹਨੂੰ ਸਿਰ 'ਤੇ ਹੱਥ ਜਿਹਾ ਦਿੱਤਾ, ਮੈਂ ਹੱਗ ਜਿਹਾ ਕੀਤਾ, ਮੈਂ ਲਾਗੇ ਰਿਹਾ, ਮੈਂ ਕੀ ਹੋਇਆ? ਤੂੰ ਮੇਰੇ ਮੂੰਹ ਵੱਲ ਵੇਖੀ ਜਾਵੇ ਤੇ ਅੱਖਾਂ 'ਚ ਉਹਦੇ ਅੱਥਰੂ। ਕਹਿੰਦੀ ਵੀ ਅੰਕਲ ਜੀ ਮੇਰੇ ਪਾਪਾ ਨਹੀਂ ਹੈਗੇ। ਹਨਾ, ਕੋਈ ਬੰਦਾ ਤੁਹਾਨੂੰ ਕਿੱਥੇ ਅਟੈਚ ਕਰਦਾ ਤੁਸੀਂ ਸੋਚ ਨਹੀਂ ਸਕਦੇ, ਹਨਾ। ਤੁਹਾਡੀਆਂ ਗੱਲਾਂ ਦਾ ਤੁਹਾਨੂੰ ਉਦੋਂ ਪਤਾ ਲੱਗਦਾ ਕਿ ਯਾਰ ਅੱਛਾ ਇਹਨਾਂ ਗੱਲਾਂ ਦਾ ਆ ਵੀ ਅਸਰ ਹੋ ਜਾਂਦਾ ਕਦੀ ਕਦੀ, ਹਨਾ। ਜਦੋਂ ਕੋਈ ਤੁਹਾਨੂੰ ਰਿਵਰਟ ਦਿੰਦਾ ਤੁਹਾਨੂੰ ਫੇਰ ਸਮਝ ਲੱਗਦੀ ਹੈ। ਹੁਣ ਉਹਨੇ ਮੈਨੂੰ ਗੱਲ ਕੀ, ਮੈਂ ਕਿਹਾ ਬੜੀ ਮਾੜੀ ਗੱਲ ਆ, ਮੈਨੂੰ ਸਮਝ ਨਹੀਂ ਕੀ ਕਹਿ ਰਹੀ ਆ ਉਹ। ਉਹਦੇ ਹਸਬੈਂਡ ਨਾਲ ਗੱਲ ਹੋਈ ਸਾਰੇ ਨਾਲ, ਉਹ ਕਹਿੰਦੇ ਭਾਜੀ ਵੀ ਮੇਰਾ ਵਿਆਹ ਹੋਇਆ ਆ ਦੋ ਹਜ਼ਾਰ ਉੱਨੀ ਦੇ ਵਿੱਚ, ਤੇ ਇਹ ਬਾਏ ਬੋਰਨ ਇੰਡੀਆ ਤੋਂ ਆ ਤੇ ਮੈਂ ਬਾਏ ਬੋਰਨ ਇੱਥੋਂ ਮੈਲਬਨ ਤੋਂ ਆ। ਇਹਦਾ ਵਿਆਹ ਕਰਾ ਕੇ ਆਏ, ਕਈ ਵਾਰੀ ਜੋ ਅੰਡਰਸਟੈਂਡਿੰਗ ਨਹੀਂ ਹੁੰਦੀ ਆਪਸ ਵਿੱਚ, ਤੇ ਸਾਡੀ ਨਹੀਂ ਹੋਈ ਆਪਸ ਦੇ ਵਿੱਚ, ਸਾਡੇ ਘਰ 'ਚ ਰੌਲੇ ਸ਼ੁਰੂ ਹੋ ਗਏ ਸਾਡੇ। ਚੱਲਦੇ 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 ਸਾਡਾ ਬੇਬੀ ਪਲਾਨ ਹੋਇਆ, ਬੱਚਾ ਕਹਿੰਦਾ ਸਾਡਾ ਹੈ ਨਾ ਸਵਾ ਕੁ ਸਾਲ ਡੇਢ ਸਾਲ ਦਾ, ਕਹਿੰਦਾ ਵੀ ਸਾਡਾ ਕੇਸ ਕੋਰਟ 'ਚ ਪਹੁੰਚ ਗਿਆ ਡਾਈਵੋਰਸ ਦਾ, ਵੀ ਸੈਪਰੇਟ ਹੋ ਜਾਈਏ, ਖਤਮ। ਕਹਿੰਦਾ ਵੀ ਤਿੰਨ ਸਟੇਜਿਸ ਹੁੰਦੀਆਂ, ਤਿੰਨੋਂ ਸਟੇਜਾਂ ਪਾਰ ਹੋ ਗਈਆਂ ਕੋਰਟ ਦੀਆਂ, ਤੇ ਉਹਨਾਂ ਸਾਨੂੰ ਪੰਦਰਾਂ ਮਿੰਟ ਪੰਦਰਾਂ ਦਿਨ ਦਾ ਟਾਈਮ ਦਿੱਤਾ ਕਿ ਪੰਦਰਾਂ ਦਿਨ ਤੁਸੀਂ ਦੋਵਾਂ ਨੇ ਇਕੱਲਿਆਂ ਨੇ ਰਹਿਣਾ, ਨਾ ਤੇਰੀ ਫੈਮਿਲੀ ਤੋਂ ਨਾ ਤੇਰੀ ਫੈਮਿਲੀ ਤੋਂ ਕੋਈ ਬੰਦਾ। ਪੰਦਰਾਂ ਦਿਨ 'ਚ ਜੇ ਤੁਹਾਡੀ ਕੋਈ ਅੰਡਰਸਟੈਂਡਿੰਗ ਬਣ ਗਈ ਠੀਕ ਆ, ਨਹੀਂ ਤੇ ਡਾਈਵੋਰਸ ਹੋ ਜਾਊਗਾ। ਕਹਿੰਦੇ ਮੈਂ ਹੁਣ ਜਾਣਾ, ਮੈਂ ਮੇਰਾ ਬੇਟਾ ਤੇ ਮੇਰੀ ਵਾਈਫ ਇੱਕ ਘਰ 'ਚ ਸੀ ਰਹਿ ਰਹੇ, ਮੈਂ ਜਾਣਾ ਤੇ ਕਿਸੇ ਨੂੰ ਸੁਣਦੀ ਹੁੰਦੀ ਸੀ, ਮੈਂ ਸੁਣਦਾ ਕੋਈ ਬਾਬੇ ਬੂਬੇ ਤੇ ਕਥਾ ਕੁਥਾ ਸੁਣਦੀ ਹੈ, ਮੈਂ ਬੇਟੇ ਨੂੰ ਲੈਣ ਜਾਣਾ, ਲੈ ਕੇ ਆਪਣੇ ਕੋਲ ਆ ਜਾਣਾ। ਮੈਂ ਦੋ ਕੁ ਵਾਰ ਗਿਆ ਤੇ ਸੁਣਦੀ ਸੀ, ਤੇ ਮੈਂ ਇਹਦੀ I D ਦੇ ਉੱਪਰ ਨਾਮ ਪੜ੍ਹਿਆ ਤੁਹਾਡਾ, ਮੈਂ ਵੀ ਆ ਕੇ ਸਰਚ ਕੀਤਾ, ਮੈਂ ਵੀ ਗੱਲਾਂ ਸੁਣੀਆਂ। ਕਹਿੰਦੇ ਭਾਜੀ ਅਸੀਂ ਦਸਵੇਂ ਗਿਆਰ੍ਹਵੇਂ ਦਿਨ ਜਾ ਕੇ ਕੇਸ ਵਿਡਰਾਅ ਕਰਾ ਲਿਆ।
ਅਸੀਂ ਕੇਸ ਵਿਡਰਾਅ ਕਰਾ ਲਿਆ ਕਿ ਡਿਵੋਰਸ ਨਹੀਂ ਚਾਹੀਦਾ। ਕਹਿੰਦਾ ਜੀ ਤੁਹਾਡੇ ਕਰਕੇ ਸਾਡਾ ਡਿਵੋਰਸ ਬਚ ਗਿਆ। ਮਤਲਬ ਮੈਂ ਸੁਣ ਰਿਹਾ ਸੀ, ਮੇਰੇ ਨਾਲ ਦੇ ਸੁਣ ਰਹੇ ਸੀ, ਮੇਰਾ ਭਰਾ ਸੁਣ ਰਿਹਾ ਸੀ ਖੜ੍ਹਾ। ਉਹ ਮੁੰਡੇ ਤੇ ਮੇਰੇ ਪੈਰੀ ਹੱਥ ਲਾਇਆ, ਮੈਂ ਕਿਹਾ ਨਾ ਭਰਾਵਾ ਪੈਰੀ ਪੂਰੀ ਹੱਥ ਨਹੀਂ ਲਾਉਣਾ। ਅਤੇ ਚਲੋ ਫੋਟੋ ਫੋਟੋ ਖਿਚਾਈ। ਉਹ ਪਹਿਲਾ ਦਿਨ ਸੀ ਉੱਥੇ ਕਿ ਜਿਹੜਾ ਵੱਡੇ ਹੁੰਦੇ ਨੇ ਉਹ ਗਿਆਨ ਦਿੰਦੇ ਰਹਿੰਦੇ ਆ, ਉਹਨਾਂ ਬੋਲੀ ਜਾਣਾ ਵੀ ਆਹ ਮੋੜ ਤੋਂ ਮੁੜ ਕੇ ਇੱਥੇ ਆਇਆ ਵਾਂ, ਇੱਥੋਂ ਆਇਆ ਵਾਂ, ਇੱਥੋਂ ਆਇਆ ਵਾਂ, ਇੱਥੇ ਫਲਾਣਾ ਰਹਿੰਦਾ। ਉਹ ਪਹਿਲਾ ਦਿਨ ਸੀ, ਮੇਰਾ ਭਰਾ ਚੁੱਪ ਹੀ ਆਇਆ ਗੱਡੀ 'ਚ, ਬੋਲਿਆ ਨਹੀਂ। ਸਵੇਰੇ ਮੈਂ ਉੱਠਿਆ, ਬ੍ਰੇਕਫਾਸਟ ਟੇਬਲ 'ਤੇ ਜਾ ਕੇ ਬੈਠੇ ਅਤੇ ਮੈਂ ਆਪਣੇ ਰੂਮ 'ਚੋਂ ਨਿਕਲਿਆ ਅਤੇ ਮੇਰਾ ਭਰਾ ਮੇਰੀ ਭਰਜਾਈ ਨੂੰ ਸਮਝਾ ਰਿਹਾ। ਉਹ ਕਹਿੰਦਾ ਇਹ ਉਹ ਨਹੀਂ ਰਹਿ ਗਿਆ ਹੁਣ। ਮੇਰੀ ਗੱਲ ਸੁਣ, ਕਹਿੰਦਾ ਇਹ ਉਹ ਨਹੀਂ ਰਹਿ ਗਿਆ ਹੁਣ, ਭਰਜਾਈ ਨੂੰ ਕਹਿ ਰਿਹਾ, ਨਾਲੇ ਨਾਲੇ ਖਾ ਰਿਹਾ ਕੁਛ। ਮੈਂ ਪਿੱਛੇ ਕਹਿੰਦੀ ਕੀ ਹੋਇਆ? ਕਹਿੰਦੀ ਲੋਕੀ ਇਹ ਤੋਂ ਗਿਆਨ ਲੈਂਦੇ ਆ, ਇਹਨੇ ਕਿਸੇ ਦਾ ਡਿਵੋਰਸ ਬਚਾਤਾ ਇਹਨੇ। ਮਤਲਬ ਉਹ ਅੱਜ ਵੀ ਵੀਹ ਬਾਈ ਸਾਲ ਹੋ ਗਏ ਉਹਨੂੰ ਬਾਹਰ ਗਏ ਨੂੰ, ਉਹ ਅੱਜ ਵੀ ਉਸ ਦੌਰ 'ਚ ਜੀਂਦਾ। ਸੋ ਮੇਰੇ ਕਹਿਣ ਦਾ ਮਤਲਬ ਹੈ ਵੀ ਜਿਹੜੀਆਂ ਗੱਲਾਂ ਦੀ ਤੁਸੀਂ ਗੱਲ ਕਰਦੇ ਹੋ, ਉਹ ਗੱਲਾਂ ਤੁਹਾਡੀ ਕਿਹਦੀ ਜ਼ਿੰਦਗੀ 'ਤੇ ਕੀ ਅਸਰ ਪਾ ਰਹੀਆਂ ਨੇ ਤੁਹਾਨੂੰ ਨਹੀਂ ਪਤਾ।